ਬਾਣੀ ਦਾ ਨਾਮ ਹੀ ਸੁਖਮਨੀ ਸਾਹਿਬ ਰੱਖ ਦਿੱਤਾ। ਤੈਨੂੰ ਸੁੱਖਾਂ ਦੀ ਇੱਛਾ ਜ਼ਿਆਦੀ, ਸੁੱਖ ਚਾਹੀਦੇ ਨੇ ਤਾਂ ਰੋਜ਼ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰ। ਮਹਾਰਾਜ ਕਿੰਨੇ ਕੁ ਸੁੱਖ ਮਿਲਣਗੇ? ਸੁੱਖ ਮਨੀ, ਇੱਕ ਤਾਂ ਮਨੀ ਹੁੰਦੀ ਹੈ ਮਾਇਆ ਵੀ ਕਹਿੰਦੇ ਨੇ ਨਾ ਅੰਗਰੇਜ਼ੀ ਚ ਮਨੀ, ਕੀਮਤੀ। ਇੱਕ ਸੱਪ ਦੇ ਸਿਰ 'ਚ ਵੀ ਮਨੀ ਹੁੰਦੀ ਹੈ। ਇੱਕ ਮਨਾ ਮੋਹੀ ਵੀ ਕਹਿੰਦੇ ਨੇ, ਮਨ ਵੀ ਹੁੰਦਾ ਨਾ 24 ਕਿਲੋ ਦਾ, ਪਹਿਲਾਂ ਛੋਟਾ ਹੁੰਦਾ ਸੀ, ਅੱਜ ਕੱਲ੍ਹ 24 ਕਿਲੋ ਨੂੰ ਵੀ ਮਣ ਕਹਿੰਦੇ ਨੇ। ਮਨਾ ਮੋਹੀ ਸੁੱਖ ਮਿਲ ਜਾਣਗੇ ਜੇ ਤੂੰ ਰੋਜ਼ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰ। ਸਾਰਾ ਦਿਨ ਝੱਖ ਮਾਰਦਾ ਰਹਿਣਾ, ਮੈਂ ਚੰਗਾ ਬਾਕੀ ਮਾੜੇ ਹੀ ਨੇ ਸਾਰੇ, ਇਹੀ ਸੁਣਨਾ ਚਾਹੁੰਦਾ ਹੈ। ਜੇ ਕਹੇ ਗਲਤੀ ਤਾਂ ਨੁਕਸ ਤਾਂ ਤੇਰੇ ਅੰਦਰ ਵੀ ਹੈਗੇ, ਕਦੀ ਨਹੀਂ ਸੁਣਦਾ ਉੱਥੇ ਖੜ ਕੇ, ਮੈਨੂੰ ਤਾਂ ਕੰਮ ਹੀ ਜਦੀ ਤੁਰ ਪਏਗਾ ਉੱਥੇ। ਬਸ ਇਹੀ ਸੁਣਨਾ ਚਾਹੁੰਦਾ ਵੀ ਮੈਂ ਦੁੱਧ ਦਾ ਧੋਤਾ ਹੋਇਆ, ਬਾਕੀ ਸਾਰੇ ਗਏ ਗਵਾਤੇ ਆ। ਆਪਣੀ ਉਸਤਤ ਤੇ ਦੂਜੇ ਦੀ ਨਿੰਦਿਆ ਸੁਣਨਾ ਚਾਹੁੰਦਾ, ਪਰ ਜੇ ਭਲਾ ਕਰਾਉਣਾ ਫਿਰ ਦੂਜੇ ਦੀ ਉਸਤਤ ਸੁਣੇ ਤੇ ਆਪਣੀ ਸੁਣੇ ਨਿੰਦਿਆ। ਆਪਣੇ ਆਪ ਨੂੰ ਆਖੇ ਵੀ ਤੂੰ ਨਿਤਨੇਮ ਨਹੀਂ ਕਰਦਾ, ਇਸ਼ਨਾਨ ਨਹੀਂ ਕਰਦਾ, ਤੇਰੇ ਤੋਂ ਗੁਰੂ ਘਰ ਨਹੀਂ ਜਾਂਦਾ ਉੱਠ ਕੇ, ਫੇਰ ਤਾਂ ਭਲਾ ਹੋ ਜਾਏਗਾ, ਉੱਠਣ ਲੱਗ ਪਏਗਾ, ਨਿਤਨੇਮ ਕਰਨ ਲੱਗ ਪਏਗਾ। ਜਦੋਂ ਤੂੰ ਸੁਣਨਾ ਤਾਂ ਤੂੰ ਬੜਾ ਗੁਰਮੁਖ ਹੈ, ਬਸ ਤੂੰ ਰੱਬ ਤੋਂ ਹੋਰ ਪਰਾਂ ਤੁਰ ਗਿਆ, ਹੰਕਾਰ ਆ ਗਿਆ ਨਾ ਤੇਰੇ ਅੰਦਰ। ਮਹਾਰਾਜ ਕਹਿੰਦੇ ਜੇ ਤਾਂ ਕਰਾਉਣਾ ਭਲਾ, ਫਿਰ ਤਾਂ ਆਖਿਆ ਕਰ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਫਿਰ ਤਾਂ ਭਲਾ ਹੋ ਜਾਏਗਾ ਤੇਰਾ। ਤੂੰ ਕਹਿੰਦਾ ਮੈਂ ਚੰਗਾ ਬਾਕੀ ਸਾਰੇ ਮਾੜੇ ਨੇ, ਇਹ ਤੇਰਾ ਹੰਕਾਰ ਹੀ ਤੈਨੂੰ 84 ਚ ਲਈ ਫਿਰਦਾ ਬਸ। ਮਹਾਰਾਜ ਕਹਿੰਦੇ ਜੇ ਤੇਰੇ ਮਨ 'ਚ ਆਸਾਂ ਪੈਦਾ ਹੁੰਦੀਆਂ ਰਹਿੰਦੀਆਂ ਨੇ, ਮੇਰਾ ਆਹ ਕਿਰਪਾ ਹੋ ਜਾਏ ਮੇਰੇ ਤੇ, ਆਹ ਮੇਰੀ ਆਸਾ ਪੂਰੀ ਹੋ ਜਾਏ ਮੈਨੂੰ, ਮਹਾਰਾਜ ਕਹਿੰਦੇ ਫਿਰ ਆਸਾ ਜੀ ਦੀ ਵਾਰ ਰੋਜ਼ ਪੜ੍ਹਿਆ ਕਰ, ਰੋਜ਼ ਹੀ ਸੁਣਿਆ ਕਰ, ਜੇ ਨਹੀਂ ਪੜ੍ਹ ਸਕਦਾ ਸੁਣਿਆ ਕਰ, ਤੇਰੀਆਂ ਆਸਾਂ ਪੂਰੀਆਂ ਹੋ ਜਾਣਗੀਆਂ। ਜੇ ਤੇਰੇ ਜੀਵਨ ਵਿੱਚ ਉਤਰਾਅ ਚੜ੍ਹਾਅ ਰਹਿੰਦਾ ਹੈ, ਕਦੇ ਹਰਖ, ਕਦੇ ਸੋਗ, ਕਦੇ ਦੁੱਖ, ਕਦੇ ਸੁੱਖ, ਤਾਂ ਫਿਰ ਰੋਜ਼ ਪੜ੍ਹਿਆ ਕਰ ਰਹਿ ਰਾਸ, ਤੇਰੇ ਜੀਵਨ ਵਿੱਚ ਰਾਸ ਰਹੇਗੀ, ਰਹਿ ਰਾਸ, ਟਿਕਾ ਰਹੇਗਾ ਤੇਰੇ ਜੀਵਨ, ਬੈਲੈਂਸ ਬਣਿਆ ਰਹੇਗਾ ਤੇਰਾ। ਕਿੰਨਾ ਟਾਈਮ ਲੱਗਦਾ ਹੈ? ਓਨਲੀ 15 ਮਿੰਟ, ਜੇ ਪ੍ਰੇਮ ਨਾਲ ਕਰੇ। ਕਈ ਤਾਂ 6 ਮਿੰਟਾਂ 'ਚ ਵੀ ਕਰ ਲੈਂਦੇ ਆ, ਤੇ ਤੂੰ 15 ਮਿੰਟ ਵੀ ਲਾ ਦੇਵੇਂ ਕਿਤੇ, ਤਾਂ ਮਹਾਰਾਜ ਕਹਿੰਦੇ ਤੇਰੇ ਜੀਵਨ 'ਚ ਰਾਸ ਬਣੀ ਰਹੇਗੀ।